ਇਹ ਕਿਤਾਬ 1878 ਦੀ ਹੈ। ਵਾਹ ਜੀ ਵਾਹ, 1878 ਦੀਆਂ ਕਿਤਾਬਾਂ ਤੱਕ ਇਸ Library 'ਚ ਪਈਆਂ ਨੇ। ਇੰਨੀਆਂ ਪੁਰਾਣੀਆਂ ਕਿਤਾਬਾਂ ਨੇ, ਹੈਰੀਟੇਜ ਕਿਤਾਬਾਂ ਨੇ, ਤੇ ਇਹ ਸਿਰਫ ਹੋਰ ਕੁਝ ਨਹੀਂ ਭਾਲਦੀਆਂ, ਪਿਆਰ ਭਾਲਦੀਆਂ ਨੇ, ਸਾਂਭ ਭਾਲਦੀਆਂ ਨੇ। ਜਿਸ ਤਰ੍ਹਾਂ ਇੱਥੇ ਬੁਰੇ ਹਾਲ ਨੇ, ਜਿਵੇਂ ਸਾਰੇ ਬਲਬ ਟਿਊਬ ਇੱਥੇ ਉਖੜੇ ਪਏ ਆ, ਜਿਹੜੀਆਂ ਵਾਇਰਿੰਗ ਹੈਗੀਆਂ ਨੇ ਉਹ ਖਰਾਬ ਹੋਈਆਂ ਪਈਆਂ ਨੇ, ਸਲਾਬਾ ਸ਼ੋਰਾ ਆਇਆ ਪਿਆ ਹੈ। ਕਿਤੇ ਨਾ ਕਿਤੇ ਇਹ ਜਿਹੜਾ ਇੱਕ ਬੈਡ ਫੇਸ ਹੈ ਉਹ ਦਿਖਾ ਰਿਹਾ ਹੈ।
ਜਿਹੜੀ ਕਾਰਪੋਰੇਸ਼ਨ ਹੈ, ਉਹ ਮਤਲਬ ਕਿ ਸਮਝੇ ਇੱਥੇ ਕੋਈ ਰੈਵਨਿਊ ਨਹੀਂ ਆ ਰਿਹਾ, ਕੁਝ ਨਹੀਂ ਆ ਰਿਹਾ ਹੈਗਾ, ਤੇ ਨਿਗਲੈਕਟ ਕਰਦੇ ਪਏ ਆ। ਕਈ ਦਫਾ ਇਹਨੂੰ ਲਿਖਿਆ ਗਿਆ ਅਥਾਰਟੀਜ਼ ਨੂੰ, ਉਸ ਤੋਂ ਕੋਈ ਰਿਸਪੌਂਸ ਨਹੀਂ ਹੈਗਾ।
ਆ ਕੁਰਸੀਆਂ ਦੇਖੋ ਜਰਾ ਕਿ ਕਿਸ ਤਰ੍ਹਾਂ ਦੇ ਬੈਠ ਨਵਾਰਾਂ ਟੁੱਟੀਆਂ ਪਈਆਂ ਨੇ, ਕਿੰਨਾ ਜ਼ਿਆਦਾ ਇਹਦਾ ਬੁਰਾ ਹਾਲ ਹੋਇਆ ਪਿਆ। ਕਹਿੰਦੇ ਨੇ ਜੇਕਰ ਕਿਸੇ ਸਮਾਜ ਦਾ ਜਿਹੜਾ ਮੈਂਟਲ ਲੈਵਲ ਹੈ, ਮਾਨਸਿਕ ਸਤਰ ਹੈ, ਉਹ ਕਿਸ ਲੈਵਲ ਦਾ ਹੈ, ਕਿੰਨਾ ਕੁ ਮਜ਼ਬੂਤ ਹੈ, ਕਿੰਨਾ ਕੁ ਵਧੀਆ ਹੈ, ਇਹ ਦੇਖਣਾ ਹੋਵੇ ਤਾਂ ਉਸ ਸਮਾਜ ਦਾ ਇਹ ਦੇਖ ਲਓ ਕਿ ਉਹ ਕਿਤਾਬਾਂ ਨੂੰ, ਬੁੱਕਸ ਨੂੰ ਕਿੰਨਾ ਕੁ ਮਾਣ ਸਤਿਕਾਰ, ਕਿੰਨੀ ਕੁ ਰਿਸਪੈਕਟ, ਕਿੰਨੀ ਕੁ ਇੱਜ਼ਤ ਦਿੰਦੇ ਆ। ਜੀ ਹਾਂ, ਕਿਹਾ ਜਾਂਦਾ ਹੈ ਕਿਤਾਬਾਂ ਇਨਸਾਨ ਲਈ ਸਭ ਤੋਂ ਵਫਾਦਾਰ ਦੋਸਤ ਹੁੰਦੀਆਂ ਨੇ। ਅੱਜ ਕੱਲ੍ਹ ਤਾਂ ਵੈਸੇ ਵੀ ਦੋਸਤੀਆਂ ਖੱਟੀਆਂ ਹੋਈਆਂ ਪਈਆਂ ਨੇ ਕਿਤੇ ਨਾ ਕਿਤੇ, ਪਰ ਅੱਜ ਤੁਹਾਨੂੰ ਇੱਕ ਮੈਂ ਜਗ੍ਹਾ ਤੇ ਲੈ ਕੇ ਆਇਆ। ਇਹ ਹੈ ਜੀ ਰੋਜ਼ ਗਾਰਡਨ, ਲੁਧਿਆਣੇ ਦੀ ਜਾਨ ਕਿਹਾ ਜਾਂਦਾ, ਲੁਧਿਆਣੇ ਦਾ ਦਿਲ ਕਿਹਾ ਜਾਂਦਾ ਰੋਜ਼ ਗਾਰਡਨ, ਜਿੱਥੇ ਲੋਕੀ ਤਕਰੀਬਨ ਰੋਜ਼ ਹੀ ਆਉਂਦੇ ਨੇ ਸੈਰ ਕਰਨ, ਆਪਣੇ ਆਪ ਨੂੰ ਰਿਫਰੈਸ਼ ਕਰਨ ਵਾਸਤੇ। ਉੱਥੇ ਤਕਰੀਬਨ 40 ਸਾਲ ਤੋਂ, 1985 ਦੇ ਆਸ-ਪਾਸ ਦੀ ਗੱਲ ਹੈ, ਉਦੋਂ ਇੱਥੇ Library ਸ਼ਿਫਟ ਕੀਤੀ ਗਈ ਸੀ, Library ਬਣਾਈ ਗਈ ਸੀ। ਪਰ ਅੱਜ ਤੁਸੀਂ ਇਸ Library ਦਾ ਮਾੜਾ ਹਾਲ ਜੇ ਦੇਖਣਾ ਹੈ ਤਾਂ ਉਹ ਦੇਖਿਓ ਕਿ ਕਿਤਾਬਾਂ ਦੀ ਕਿਸ ਤਰ੍ਹਾਂ ਇੱਥੇ ਬੇਕਦਰੀ ਕੀਤੀ ਗਈ ਹੋਈ ਹੈ, ਕਿਸ ਤਰ੍ਹਾਂ ਜਿੱਥੇ ਕਿਤਾਬਾਂ ਰੱਖਣ ਵਾਲੀ ਜਗ੍ਹਾ ਹੈ ਉਹਦਾ ਜੋ ਹਾਲ ਹੈ ਉਹ ਬਦਹਾਲ ਹੋਇਆ ਪਿਆ। ਸੋ ਇਹ ਤੁਸੀਂ ਦੇਖੋ ਕਿ ਕਿਵੇਂ ਜਿਹੜੇ ਸੀਨੀਅਰ ਸਿਟੀਜ਼ਨਸ ਨੇ, ਬਜ਼ੁਰਗ ਨੇ, ਇੱਥੇ ਆਉਂਦੇ ਆ, ਡੇਲੀ ਨਿਊਜ਼ਪੇਪਰ ਵਗੈਰਾ ਪੜ੍ਹਦੇ ਆ, ਬੈਠਦੇ ਆ ਤੇ ਕਿਤੇ ਨਾ ਕਿਤੇ ਆਪਣਾ ਸਮਾਂ ਬਤੀਤ ਕਰਦੇ ਆ, ਰਿਟਾਇਰਮੈਂਟ ਲਾਈਫ ਇੰਜੋਏ ਕਰਦੇ ਆ। ਲੇਕਿਨ ਕਿਤਾਬਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੁਰਾਣੀਆਂ, ਕਿੰਨੀਆਂ ਪੁਰਾਣੀਆਂ ਤੋਂ ਪੁਰਾਣੀਆਂ ਕਿਤਾਬਾਂ ਇੱਥੇ ਪਈਆਂ ਹੋਈਆਂ ਨੇ। ਲੇਕਿਨ ਗੱਲ ਫਿਰ ਉਹੀ ਹੈ ਕਿ ਐਂਬੀਐਂਸ, ਜਿਹੜਾ ਬੈਠਣ ਦਾ ਮਾਹੌਲ ਹੈ, ਉਹ ਕਿੰਨਾ ਕੁ ਸਹੀ ਹੈ, ਇਹ ਮੈਟਰ ਕਰਦਾ ਹੈ। ਆਹ ਕੁਰਸੀਆਂ ਦੇਖੋ ਜਰਾ ਕਿ ਕਿਸ ਤਰ੍ਹਾਂ ਦੇ ਬੈਠ ਨਵਾਰਾਂ ਟੁੱਟੀਆਂ ਪਈਆਂ ਨੇ, ਕਿੰਨਾ ਜ਼ਿਆਦਾ ਇਹਦਾ ਬੁਰਾ ਹਾਲ ਹੋਇਆ ਪਿਆ। ਸੋ ਤੁਹਾਨੂੰ ਹੋਰ ਅੰਦਰ ਲੈ ਕੇ ਜਾਂਦੇ ਆ ਕਿ ਪੁਰਾਣੀਆਂ ਕਿਤਾਬਾਂ, ਕਿੰਨੇ ਕਿੰਨੇ ਦਹਾਕੇ ਪੁਰਾਣੀਆਂ, ਸਾਲਾਂ ਪੁਰਾਣੀਆਂ, ਪਰ ਉਹਨਾਂ ਨੂੰ ਸੰਭਾਲਣ ਵਾਸਤੇ ਜਿਹੜਾ ਅੰਦਰ ਦਾ ਮਾਹੌਲ ਹੈ ਉਹ ਇੰਨਾ ਕੁ ਬੁਰਾ ਹੈ ਕਿ ਆਹ ਸਾਰੀਆਂ ਆਹ ਜਿਹੜੀ ਤੁਸੀਂ ਦੇਖ ਸਕਦੇ ਹੋ ਪੱਟੀਆਂ ਜੀਆਂ ਬਾਹਰ ਨੂੰ ਆਈਆਂ ਪਈਆਂ, ਕੋਈ ਅੰਦਰ ਟਿਊਬ ਨਹੀਂ ਚੱਲਦੀ, ਕੋਈ ਬਲਬ ਨਹੀਂ ਚੱਲਦਾ। ਇੱਕ ਵਾਟਰ ਕੂਲਰ ਹੈ, ਉਹ ਵੀ ਸ਼ਾਇਦ ਹੁਣ ਨਾਂ ਦਾ ਹੀ ਵਾਟਰ ਕੂਲਰ ਰਹਿ ਗਿਆ, ਉਹ ਵੀ ਖਰਾਬ ਪਿਆ, ਉਹਦੇ ਹਾਲਾਤ ਦੱਸਦੇ ਆ ਕਿ ਮੇਰੇ ਪੱਲੇ ਕੱਖ ਨਹੀਂ ਰਿਹਾ। ਸੋ ਆਹ ਕੁਰਸੀਆਂ ਪੁਰਾਣੀਆਂ ਜਿਹੜੀਆਂ ਖਰਾਬ ਹੋਈਆਂ ਹੋਈਆਂ ਨੇ, ਕਿਸ ਤਰ੍ਹਾਂ ਸਾਈਡ ਤੇ ਪਈਆਂ ਨੇ, ਪਰ ਇਹਦੇ ਵੱਲ ਪ੍ਰਸ਼ਾਸਨ ਜਾਂ ਕਹੀਏ ਕਾਰਪੋਰੇਸ਼ਨ ਕੋਈ ਵੀ ਧਿਆਨ ਨਹੀਂ ਦੇ ਰਿਹਾ।
ਕਿਉਂ, ਕੀ ਕਾਰਨ ਹੈ, ਇਹਦਾ ਹਜੇ ਖੁਲਾਸਾ ਹੋਣਾ ਬਾਕੀ ਹੈ। ਪਰ ਫਿਲਹਾਲ ਹਰ ਤਰ੍ਹਾਂ ਦੇ ਨਿਊਜ਼ਪੇਪਰ, ਪੁਰਾਣੀਆਂ ਅਲੱਗ-ਅਲੱਗ ਸਬਜੈਕਟਸ ਦੀਆਂ, ਅਲੱਗ-ਅਲੱਗ ਲੈਂਗੁਏਜਸ ਦੀਆਂ ਕਿੰਨੀਆਂ ਹੀ ਕਿਤਾਬਾਂ ਵੀ ਤੁਸੀਂ ਆ ਦੇਖ ਸਕਦੇ ਹੋ, ਸੀਰੀਅਲ ਨੰਬਰ ਜਿਹੜੇ ਹੁੰਦੇ ਨੇ ਇੱਕ ਸਰਕਾਰੀ ਰਿਕਾਰਡ ਵਾਸਤੇ, ਉਹ ਇੱਥੇ ਪਈਆਂ ਹੋਈਆਂ ਨੇ। ਸ਼ਾਇਦ ਲੋਕ ਆ ਕੇ ਸ਼ਾਇਦ ਇਹਨੂੰ ਪੜ੍ਹਦੇ ਹੋਣ, ਪਰ ਫਿਲਹਾਲ ਜੋ ਇਹਨਾਂ ਦੇ ਹਾਲਾਤ ਨੇ ਉਹ ਇੰਨੇ ਕੁ ਮਾੜੇ ਬਣੇ ਹੋਏ ਆ ਕਿ ਉੱਪਰੋਂ ਛੱਤ ਤੋਂ ਲੈ ਕੇ ਪਤਾ ਨਹੀਂ ਕਿੰਨਾ ਕੁ ਸਲਾਬਾ, ਕਿੰਨੀ ਕੁ ਇੱਥੇ ਕੋਈ ਲੀਕੇਜ ਹੁੰਦੀ ਹੋਣੀ ਹੈ ਤੇ ਕਿੰਨਾ ਕੁ ਜ਼ਿਆਦਾ ਇੱਥੇ ਜੋ ਸਿਉਂਕ ਹੈ, ਜੀ ਹਾਂ, ਉਹ ਦੇਖ ਸਕਦੇ ਹੋ ਕਿ ਕਿੱਥੇ ਕਿੱਥੇ ਤੱਕ ਇੱਥੇ ਦੀ ਸਿਉਂਕ ਹੈ ਜੋ ਉਹ ਪਹੁੰਚੀ ਪਈ ਹੈ। ਸੋ ਕਿਤਾਬਾਂ ਪੜ੍ਹਨ ਦੇ ਲਈ ਮਾਹੌਲ ਬਣਨਾ ਬੜਾ ਜ਼ਰੂਰੀ ਹੈ। ਸਾਫ਼ ਸਫਾਈ, ਛੱਤ ਵਗੈਰਾ, ਲਾਈਟਾਂ, ਪੱਖੇ, ਪ੍ਰੋਪਰ ਲਾਈਟਨਿੰਗ, ਚਾਹੇ ਟਿਊਬਸ ਨੇ, ਬਲਬ ਨੇ, ਉਹ ਜ਼ਰੂਰੀ ਹੈ। ਪਰ ਇੱਥੇ ਇਸ Library ਵਿੱਚ ਅਜਿਹਾ ਦੇਖਣ ਨੂੰ ਨਹੀਂ ਮਿਲ ਰਿਹਾ। ਕਿਉਂ, ਕੀ ਕਾਰਨ ਹੈ, ਕਿਉਂ ਅੱਜ Library ਇੰਨਾ ਜ਼ਿਆਦਾ ਆਪਣਾ ਦੁੱਖੜਾ ਰੋ ਰਹੀ ਹੈ, ਕਰਾਹ ਰਹੀ ਹੈ? ਗੱਲਬਾਤ ਕਰਦੇ ਹਾਂ, ਕੁਝ ਸਿਆਣੇ ਲੋਕ ਨੇ ਜਿਹੜੇ ਇੱਥੇ ਪੜ੍ਹਨ ਵਾਸਤੇ ਅਖਬਾਰ ਵਗੈਰਾ ਆਉਂਦੇ ਨੇ, ਜਿਹੜੇ ਟਹਿਰੀ ਲੋਕ ਨੇ। ਬਾਊ ਜੀ, ਕੀ ਚੱਕਰ ਕੀ ਹੈ ਵੀ ਇੰਨੀ ਜ਼ਿਆਦਾ ਮਾੜੇ ਹਾਲਾਤ ਨੇ ਇੱਥੇ ਅੰਦਰ ਦੇ?
ਇਹਦਾ ਕਾਰਨ ਇਹ ਹੈ ਜੀ ਕਿ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਜਿਹੜੀ ਕਾਰਪੋਰੇਸ਼ਨ ਹੈ, ਉਹ ਮਤਲਬ ਕਿ ਸਮਝੇ ਇੱਥੇ ਕੋਈ ਰੈਵਨਿਊ ਨਹੀਂ ਆ ਰਿਹਾ, ਕੁਝ ਨਹੀਂ ਆ ਰਿਹਾ ਹੈਗਾ ਤੇ ਨਿਗਲੈਕਟ ਕਰਦੇ ਪਏ ਆ। ਕਈ ਦਫਾ ਇਹਨੂੰ ਲਿਖਿਆ ਗਿਆ ਅਥਾਰਟੀਜ਼ ਨੂੰ, ਜਿਵੇਂ ਕਿ ਮੈਨੂੰ ਦੱਸਿਆ ਗਿਆ ਕੰਸਰਨ ਸਟਾਫ ਨੇ ਵੀ ਅਸੀਂ ਲਿਖਿਆ, ਕਈ ਦਫਾ ਲਿਖਿਆ ਹੈਗਾ, ਉਸ ਤੋਂ ਕੋਈ ਰਿਸਪੌਂਸ ਨਹੀਂ ਹੈਗਾ। ਤੁਸੀਂ ਦੇਖ ਰਹੇ ਹੋ, ਹਾਂਜੀ।
ਕੋਈ ਰਿਸਪੌਂਸ ਨਹੀਂ। ਠੀਕ ਹੈ, ਸੋ ਤਾਂ ਇੰਨਾ ਮਾੜਾ ਹਾਲ ਹੈ। ਹੈਂ?
ਹਾਂਜੀ, ਬਾਕੀ ਤੁਸੀਂ ਦੇਖਦੇ ਹੋ ਕਿ ਜਿਹੜੀ ਜਗ੍ਹਾ ਹੈਗੀ ਇਹ ਕਿੰਨੀ ਕੁ ਪੋਜੀਸ਼ਨ ਹੈਗੀ।
ਸੋ ਇਹ ਛੋਟਾ ਜਿਹਾ ਰੂਮ ਹੀ ਹੈ ਜੀ, ਇਹ ਛੋਟਾ ਰੂਮ ਹੈ ਬਸ।
ਹਾਂ, ਹਾਂਜੀ ਹਾਂਜੀ, ਚਲੋ ਰੂਮ ਵੀ ਹੈ, ਠੀਕ ਹੈ, ਜੋ ਜੋ ਵੀ ਹੈ, ਲੇਕਿਨ ਇਸ ਨੂੰ ਮਤਲਬ ਕਿ ਛੱਡੋ, ਵੈਲ ਮੇਨਟੇਨਡ ਜਾਂ ਛੱਡੋ, ਨਾਰਮਲ ਮੇਨਟੇਨੈਂਸ ਵੀ ਹੈ ਨਹੀਂ ਇਸਦੀ।
ਉਹ ਵੀ ਹੈ ਨਹੀਂ ਗੀ, ਠੀਕ ਹੈ,
ਹਾਂਜੀ, ਬਿਲੋ ਐਵਰੇਜ।
ਬਿਲੋ ਐਵਰੇਜ। ਤੁਸੀਂ ਕਦੇ ਪਰਸਨਲ ਆਪਣੇ ਤੌਰ ਤੇ ਕਦੇ ਕੋਸ਼ਿਸ਼ ਨਹੀਂ ਕੀਤੀ ਕਹਿਣ ਘੁਮਾਉਣ ਦੀ ਕਿਸੇ ਨੂੰ ਵੀ ਇਹਦਾ ਹਾਲਾਤ ਠੀਕ ਕਰੋ ਇਹਦੇ?
ਇੱਥੇ ਆਇਆ ਸੀ ਇੱਕ ਵਾਰੀ, ਮਤਲਬ ਕਿ ਲੇਡੀ ਆਫੀਸਰ ਸੀਗੀ, ਉਹ ਆਈ ਸੀ, ਮੈਂ ਉਹਨੂੰ ਸਾਰੀ ਗੱਲ ਕਹਿੰਦੇ ਸੀ ਕਰਵਾ ਦਾਂਗੇ, ਲੇਕਿਨ ਨਥਿੰਗ।
ਹੂੰ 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 ਨਹੀਂ, ਮਤਲਬ ਕੰਨਾਂ ਤੇ ਜੂੰ ਰਹਿੰਦੀ ਨਹੀਂ ਹੈ, ਗੱਲਾਂ ਹੀ ਸੀਗੀਆਂ।
ਨੋ।
ਸੋ ਗੱਲਬਾਤ ਕਰਦੇ ਹਾਂ ਜੋ ਅੰਦਰ ਫਿਲਹਾਲ ਕਿਤਾਬਾਂ ਵਗੈਰਾ ਸਾਂਭ ਰਹੇ ਹੇਮਲਤਾ ਜੀ ਕੋਲ ਨੇ। ਹੇਮਲਤਾ ਜੀ, ਨਮਸਕਾਰ ਜੀ। ਕਿਹੜੀ ਕਿਹੜੀਆਂ ਜਿਹੜੀਆਂ ਕਮੀਆਂ ਨੇ, ਤੁਸੀਂ ਇੱਥੇ ਸਟਾਫ ਹੋ, ਕਿਹੜੀ ਕਿਹੜੀ ਚੀਜ਼ ਇੱਥੇ ਤੁਹਾਨੂੰ ਕਮੀ ਲੱਗ ਰਹੀ ਹੈ?
ਹਾਂਜੀ, ਕਮੀ ਆਪ ਦੇਖ ਰਹੇ ਸਰ, ਦੇਖੋ ਸਭ ਕੁਛ ਸਿਉਂਕ ਲੱਗੀ ਹੋਈ, ਲਾਈਟ ਨਹੀਂ, ਪੱਖੇ ਨਹੀਂ, ਮਤਲਬ ਪੱਖੇ ਸਭ ਦੇਖ ਰਹੇ ਤੁਸੀਂ ਆਹ ਕੁਰਸੀਆਂ।
ਤੇ ਜਿਵੇਂ ਕਈ ਨਾ ਜੋ ਲੋਕ ਕਹਿੰਦੇ ਕਿਤਾਬਾਂ ਵੀ ਝਾੜਨੀਆਂ ਪੈਂਦੀਆਂ, ਕਿਤਾਬਾਂ ਤੇ ਇੰਨੀ ਮਿੱਟੀ ਪਈ ਪਈ ਹੈ, ਤੇ ਉਹਦਾ ਕੀ ਕਾਰਨ ਹੈ?
ਅੱਛਾ, ਉਹ ਆਪਣੇ ਓਪਨ ਹੈਗੀ ਹੈ, ਤੁਸੀਂ ਰੋਜ਼ ਝਾੜੇ ਹੋਏ ਕਰੋ, ਓਪਨ ਹੈਗੀ, ਉਹ ਮਿੱਟੀ ਪੈਂਦੀ ਹੈ, ਸਾਨੂੰ ਬੰਦ ਇਹ ਮਿਲੇ ਨਾ।
ਠੀਕ ਹੈ, ਠੀਕ ਹੈ, ਮਤਲਬ ਇੱਥੇ ਮਿੱਟੀ ਅਮੂਮਨ ਪੈਂਦੀ ਰਹਿੰਦੀ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਕਿੰਨੀ ਕੋਸ਼ਿਸ਼ ਕਰਦੇ ਹੋ ਵੀ ਸਫਾਈ ਕਿੰਨੀ ਰੱਖੀ ਜਾਂਦੀ ਹੈ ਕਿਤਾਬਾਂ ਦੀ ਝਾੜ ਝੂੜ ਕੇ?
ਹਾਂਜੀ। ਹਾਂਜੀ ਹਾਂਜੀ, ਸਾਰਾ ਮੀਂਹ ਪੈਂਦਾ ਤਾਂ ਵੀ ਝਾੜ ਕੇ ਰੱਖਦੇ ਨੇ, ਫਿਰ ਆਪਣੇ ਇਹ ਸਾਰੇ ਦੇਖੋ ਸੀਰੀਅਲ ਨੰਬਰ ਲਾਏ ਹੋਏ ਸਾਰੇ।
ਤੇ ਇੱਥੇ ਕੋਈ ਸਲਾਬਾ ਵਗੈਰਾ ਵੀ ਕਿਤੋਂ ਆਉਂਦਾ ਜੀ ਅੰਦਰ?
ਹਾਂਜੀ, ਉੱਪਰੋਂ ਮੀਂਹ ਚੋਂਦੇ ਆ ਜਦੋਂ ਬਰਸਾਤ ਹੁੰਦੀ ਹੈ।
ਅੱਛਾ, ਇੰਨਾ ਜ਼ਿਆਦਾ ਬੁਰਾ ਹਾਲ ਹੋ ਜਾਂਦਾ।
ਹਾਂਜੀ ਹਾਂਜੀ।
ਉਹ ਤੁਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹੋ ਮੇਨਟੇਨ ਕਰਨ ਦੀ, ਪਰ ਫਿਰ ਵੀ ਪੱਖੇ ਟਿਊਬਾਂ ਵਾਸਤੇ ਤੁਸੀਂ ਹੇਮਲਤਾ ਜੀ ਕਦੀ ਨਹੀਂ ਬੇਨਤੀ ਕੀਤੀ ਉੱਪਰ ਕਾਰਪੋਰੇਸ਼ਨ ਨੂੰ, ਸਰਕਾਰਾਂ ਨੂੰ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਕੀਤੀ ਹੋਈ ਜੀ, ਲਿਖ ਕੇ ਦਿੱਤੇ ਹੋਏ ਸਰ।
ਪਰ ਕਿਉਂ ਹਜੇ ਤੱਕ ਕਿਉਂ ਨਹੀਂ ਠੀਕ ਹੋ ਪਾਇਆ?
ਇਹ ਪਤਾ ਨਹੀਂ ਸਰ ਹੁਣ ਸਾਨੂੰ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੋ ਇਹ ਇੱਥੇ ਦੇ ਮੁਲਾਜ਼ਮ ਨੇ ਜਿਹੜੇ ਕਲੀਨਰ ਵਗੈਰਾ ਹੈਗੇ ਨੇ, ਆਪਣੀ ਡਿਊਟੀ ਨਿਭਾ ਰਹੇ ਆ ਤੇ ਬਹੁਤ ਵੱਡੀ ਗੱਲ ਹੈ। 8:30 ਵਜੇ ਤੋਂ ਲੈ ਕੇ ਅਮੂਮਨ 4 ਵਜੇ ਤੱਕ ਇੱਥੇ ਟਾਈਮਿੰਗ ਹੈ ਵੀ ਤੁਸੀਂ ਇੱਥੇ ਆ ਕੇ ਆਪਣੀਆਂ ਅਖਬਾਰਾਂ, ਨਿਊਜ਼ਪੇਪਰ, ਡੇਲੀ ਪੇਪਰਸ, ਮੈਗਜ਼ੀਨਾਂ ਕਈ ਤਰ੍ਹਾਂ ਦੀਆਂ ਪੜ੍ਹ ਸਕਦੇ ਹੋ। ਤੇ ਹੇਮਲਤਾ ਜੀ, ਤਕਰੀਬਨ ਕਿੰਨੇ ਕੁ ਅੱਡ ਅੱਡ ਅਖਬਾਰ ਰੋਜ਼ ਇੱਥੇ ਆਉਂਦੇ ਆ?
23 ਜੀ।
23, ਦੋ ਦਰਜਨ ਦੇ ਆਸ-ਪਾਸ।
ਹਾਂਜੀ।
ਮੈਗਜ਼ੀਨਸ ਵਗੈਰਾ?
14।
14 ਮੈਗਜ਼ੀਨ ਇੱਥੇ ਆਉਂਦੀਆਂ ਨੇ।
ਹਾਂਜੀ।
ਠੀਕ ਹੈ ਜੀ। ਤੇ ਹੋਰ ਕੋਈ ਨਵੀਆਂ ਜਿਹੜੀ ਬੁੱਕਸ ਨੇ, ਇਹਨਾਂ ਦੀ ਐਡੀਸ਼ਨ ਹੋਈ ਹੋਵੇ, ਨਵੀਆਂ ਕਿਤਾਬਾਂ ਇੱਥੇ ਲੈ ਕੇ ਰੱਖੀਆਂ ਹੋਣ ਕੋਈ?
ਨਹੀਂ, ਪੁਰਾਣੀ ਹੈ ਸਾਰੀ।
ਸਾਰੀਆਂ ਪੁਰਾਣੀਆਂ ਕਿਤਾਬਾਂ। ਹੇਮਲਤਾ ਜੀ, ਤਕਰੀਬਨ ਕਿੰਨੇ ਕਿੰਨੇ ਸਾਲ ਪੁਰਾਣੀਆਂ ਕਿਤਾਬਾਂ ਹੈਗੀਆਂ ਨੇ?
ਇਹ ਤਾਂ ਬਹੁਤ ਪੁਰਾਣੀ ਹੈਗੀ ਮਤਲਬ।
ਅੰਦਾਜ਼ਨ ਜੀ?
ਹਾਂਜੀ, 1800 ਦੀ ਸੰਨ ਦੇ ਵੀ ਹੈਗੀਆਂ ਇਹ ਤਾਂ।
ਇੰਨੀ ਪੁਰਾਣੀ ਕਿਤਾਬਾਂ ਇੱਥੇ ਪਈਆਂ ਨੇ, ਹੈਂ?
ਹਾਂਜੀ।
ਵਾਹ ਜੀ ਵਾਹ।
ਦੇਖੋ ਤੁਸੀਂ, ਮੋਹਰ ਲੱਗੀ ਹੋਈ ਦੇਖੋ।
ਮੋਹਰਾਂ ਉੱਪਰ ਲੱਗੀਆਂ ਨੇ।
ਹਾਂਜੀ,
ਕੋਈ ਦਿਖਾ ਸਕਦੇ ਹੋ ਕਿਤਾਬ ਕੋਈ ਚੱਕ ਕੇ ਦਿਖਾ ਸਕਦੇ ਹੋ ਪੁਰਾਣੀ ਕਿਤਾਬ ਕੋਈ? ਤੇ ਬਹੁਤ ਪੁਰਾਣੀ ਕਿਤਾਬਾਂ ਹੋਣ, ਦਿਖਾ ਸਕਦੇ ਹੋ?
ਹਾਂਜੀ, ਦੇਖੋ। ਇਹ ਨਾਵਲ।
ਸੋ ਦਰਸ਼ਕੋ, ਆਹ ਦੇਖਣ ਵਾਲੀ ਚੀਜ਼ ਹੈ, ਇਹ ਤਾਂ ਸੋਨਾ ਸੋਨਾ, ਇਹ ਗੋਲਡ ਹੈ, ਇਹ ਕਿਤਾਬਾਂ ਨਹੀਂ ਹੈਗੀਆਂ, ਇਹ ਗੋਲਡ ਹੈ, ਯਾਨੀ ਕਿ 50 50, 100 100 ਸਾਲ ਪੁਰਾਣੀਆਂ ਚੀਜ਼ਾਂ। ਠੀਕ ਹੈ ਜੀ, ਇਹ ਤੁਹਾਨੂੰ ਦਿਖਾਵਾਂਗੇ।
ਹਾਂਜੀ, ਆਹ ਦੇਖੋ, ਇਹ 1878 ਦੀ ਹੈ। ਆਹ ਦੇਖੋ।
ਇਹ ਕਿਤਾਬ 1878 ਦੀ ਹੈ।
78
ਵਾਹ ਜੀ ਵਾਹ। ਸੋ ਦਰਸ਼ਕੋ, ਆਹ ਬੜੀ ਵੱਡੀ ਗੱਲ ਹੈ, 1878 ਦੀਆਂ ਕਿਤਾਬਾਂ ਤੱਕ ਇਸ ਲਾਇਬ੍ਰੇਰੀ 'ਚ ਪਈਆਂ ਨੇ, ਯਾਨੀ ਕਿ ਇਹਨੂੰ ਤਾਂ ਮਿਊਜ਼ੀਅਮ ਦੇ ਵਾਂਗੂ ਸਰਕਾਰਾਂ ਵੱਲੋਂ ਸਾਂਭ ਕੇ ਰੱਖਿਆ ਜਾਣਾ ਚਾਹੀਦਾ ਹੈ। ਇਹ ਤਾਂ ਇੱਕ ਤਰ੍ਹਾਂ ਦੀ ਹੈਰੀਟੇਜ ਹੈ, ਜਿਹੜੀਆਂ ਕਿਤਾਬਾਂ 1800 ਜਾਂ 1900 ਈਸਵੀ ਦੀਆਂ ਹੈਗੀਆਂ ਨੇ, ਇਹਨਾਂ ਤੋਂ ਸਾਂਭ ਕੇ ਰੱਖਣ ਦੀ ਲੋੜ ਹੈ। ਪਰ ਇੱਥੇ ਤਾਂ ਸਲਾਬੇ ਆ ਰਹੇ ਆ, ਸਿਉਂਕਾਂ ਲੱਗ ਰਹੀਆਂ ਨੇ, ਕੁਰਸੀਆਂ ਟੁੱਟੀਆਂ ਪਈਆਂ ਨੇ, ਬੈਤ ਨਵਾਰਾਂ ਖਰਾਬ ਹੋਈਆਂ ਪਈਆਂ ਨੇ ਸਲਾਬਿਆਂ ਕਰਕੇ ਸਾਰਾ ਕੁਝ। ਆ ਦੇਖ ਸਕਦੇ ਹੋ ਵੀ ਆ ਕਿੱਥੇ ਤੇ ਇਹਨਾਂ ਦੇ ਹੱਥ ਨਹੀਂ ਪਹੁੰਚਦੇ। ਜਾਲੇ ਵੀ ਦੇਖ ਸਕਦੇ ਹੋ ਕਿ ਕਿਵੇਂ ਉਹ ਪੱਖੇ ਦੇ ਪਿੱਛੇ ਜਾਲੇ ਲੱਗੇ ਹੋਏ ਨੇ। ਆ ਪਾਈਪਿੰਗ ਟੁੱਟੀ ਹੋਈ ਹੈ, ਪੱਖੇ, ਟਿਊਬਾਂ, ਕੁਝ ਵੀ ਨਹੀਂ ਚੱਲਦਾ, ਨਾ ਵਾਟਰ ਕੂਲਰ, ਨਾ ਪੱਖੇ, ਨਾ ਟਿਊਬਾਂ। ਸ਼ਾਇਦ ਹੁਣ ਤੁਹਾਨੂੰ ਕਿਤਾਬਾਂ ਦਾ ਹਾਲ ਦਿਖਾ ਦਿੰਦੇ ਆ ਥੋੜਾ ਜਿਹਾ ਕੋਲੋਂ ਦੀ ਕਿ ਕਿਤਾਬਾਂ ਤੇ ਮਿੱਟ ਕਿੰਨਾ ਚੜਿਆ ਹੋਇਆ। ਆਹ ਦੇਖ ਸਕਦੇ ਹੋ, ਪੁਰਾਣੀਆਂ ਕਿਤਾਬਾਂ, ਸ਼ਾਇਦ ਇਹਨੂੰ ਕੋਈ ਛੇੜਦਾ ਨਹੀਂ ਹੋਣਾ, ਤਾਂ ਕਰਕੇ ਇਹ ਵੀ ਸ਼ਾਇਦ ਸਫਾਈ ਨਹੀਂ ਕਰਦੇ ਹੋਣਗੇ। ਪਰ ਇਹ ਦੇਖਦੇ ਆ ਕਿ ਕਿੰਨਾ ਕੁ ਜ਼ਿਆਦਾ ਇਹਨਾਂ ਦੇ ਉੱਪਰ ਧੂਲ ਮਿੱਟੀ ਹੈਗੀ ਹੈ ਤੇ ਥੋੜਾ ਝਾੜ ਕੇ ਦੇਖਦੇ ਆ ਤਾਂ ਕੀ ਬੋਲਦੀਆਂ ਨੇ ਇਹ। ਸੋ ਆਹ ਦੇਖ ਸਕਦੇ ਹੋ ਕਿ ਕਿਵੇਂ ਫਿਰ ਵੀ ਆ ਮਿੱਟ ਵਗੈਰਾ ਕਿਤਾਬਾਂ ਤੇ ਚੜਿਆ ਪਿਆ ਹੈ ਕਿ ਆਪਣੇ ਵੱਲੋਂ ਤਾਂ ਦੇਖ ਰੇਖ ਪੂਰੀ ਕਰਦੇ ਆ, ਪਰ ਫਿਰ ਵੀ ਜਿਹੜੀਆਂ ਪੁਰਾਣੀ ਕਿਤਾਬਾਂ ਨੇ, ਸ਼ਾਇਦ ਇਹਨਾਂ ਨੂੰ ਕੋਈ ਛੇੜ ਕੇ ਨਹੀਂ ਰਾਜੀ ਜਾਂ ਕੋਈ ਇਹਨਾਂ ਨੂੰ ਪੜ੍ਹ ਕੇ ਨਹੀਂ ਰਾਜੀ।
ਅਸੀਂ ਕੀਤਾ ਦੇਖੋ, ਅਸੀਂ ਆਹ ਲਗਾ ਕੇ ਜਿੱਦਾਂ ਹੁੰਦੇ ਨੇ, ਦੇਖੋ ਸਾਰੇ ਆਹ ਆਪ ਕੀਤਾ ਹੋਇਆ।
ਠੀਕ ਆ, ਬਾਈਂਡਿੰਗ ਕੀਤੀ ਹੋਈ ਹੈ।
ਹਾਂਜੀ, ਹਾਂ, ਬਾਈਂਡਿੰਗ ਆਪ।
ਵੀ ਉਧੜੇ ਨਾ, ਜਲਦ ਉਧੜੇ ਨਾ, ਠੀਕ ਹੈ।
ਹਾਂਜੀ, ਤੇ ਸੀਰੀਅਲ ਨੰਬਰ ਦੇਖੋ ਆਪ ਲਗਾਏ ਹੋਏ ਦੇਖੋ।
ਠੀਕ ਹੈ ਜੀ, ਠੀਕ ਹੈ। ਸੋ ਆਹ ਦੇਖ ਸਕਦੇ ਹੋ ਕਿ ਇਹਨਾਂ ਵੱਲੋਂ ਬਕਾਇਦਾ ਸੀਰੀਅਲ ਨੰਬਰ ਲਾਏ ਜਾਂਦੇ ਨੇ, ਟੇਪਿੰਗ ਕੀਤੀ ਜਾਂਦੀ ਹੈ, ਜਿੱਥੇ ਲੱਗੇ ਕਿ ਬਾਈਂਡਿੰਗ ਖਰਾਬ ਹੋ ਰਹੀ ਹੈ ਤਾਂ ਉਹਨੂੰ ਵੀ ਕਵਰ ਆਪ ਕੀਤਾ ਜਾਂਦਾ ਹੈ। ਤੇ ਇਹ ਕਿਤਾਬਾਂ ਵਗੈਰਾ ਜੀ ਇੱਥੇ ਆ ਕੇ ਲੋਕ ਜਿਹੜੇ ਪੜ੍ਹਦੇ ਆ ਤੇ ਪੜ੍ਹਦੇ ਆ ਜਾਂ ਆਪਣੇ ਪੇਪਰ ਵਗੈਰਾ ਪੜ੍ਹਦੇ ਆ, ਤੇ ਇੱਥੋਂ ਦੀ ਕੋਈ ਬੋਰੋ ਕਰਕੇ ਵੀ ਲੈ ਕੇ ਜਾਂਦੇ ਨੇ ਘਰ ਵਾਸਤੇ?
ਹਾਂਜੀ, ਮੈਂਬਰਸ਼ਿਪ ਲਈ ਹੁੰਦੀ ਹੈ।
ਅੱਛਾ, ਉਹਦਾ ਕੀ ਪ੍ਰੋਸੀਜਰ ਹੈ ਜੀ ਇੱਥੇ?
14 ਦਿਨ ਵਾਸਤੇ ਦੋ ਬੁੱਕ ਇਸ਼ੂ ਕਰਦੇ ਨੇ, 7 ਦਿਨ ਵਾਸਤੇ ਮੈਗਜ਼ੀਨ ਜੀ।
ਤੇ ਇਹਦੀ ਕੋਈ ਸਿਕਿਉਰਿਟੀ ਵਗੈਰਾ ਰੱਖਦੇ ਹੋ ਤੁਸੀਂ?
ਹਾਂਜੀ।
ਕਿੰਨੇ ਚਾਰਜ ਕਰਦੇ ਹੋ?
250 ਰੁਪਏ ਮੈਂਬਰਸ਼ਿਪ ਹੈ, 100 ਰੁਪਏ ਸਿਕਿਉਰਿਟੀ ਹੈ ਆਪਣੀ।
ਠੀਕ ਹੈ, 250 ਰੁਪਏ ਮੈਂਬਰਸ਼ਿਪ ਇਹ ਸਾਲ ਦੀ?
ਹਾਂਜੀ।
ਇੱਕ ਸਾਲ ਦਾ 250 ਰੁਪਿਆ?
ਨਹੀਂ ਜੀ, ਇਹ ਪੂਰੀ ਆਪਣੀ ਜਦੋਂ ਤੱਕ ਤੁਸੀਂ ਮੈਂਬਰ ਹੈਗੇ ਆਪਣੀ Library ਦੇ, ਉਹ ਮੈਂਬਰਸ਼ਿਪ ਹੈ।
ਨਹੀਂ, 250 ਰੁਪਏ ਇੱਕ ਵਾਰੀ ਦੇਣਾ ਜੀ?
ਹਾਂਜੀ।
ਬਸ, ਹੈਂ?
ਹਾਂਜੀ, 100 ਰੁਪਏ ਐਨੂਅਲ ਫੀਸ ਹੈ।
ਹਾਂ, ਸਾਲ ਦੀ 100 ਰੁਪਏ ਐਨੂਅਲ ਫੀਸ ਹੈ।
ਹਾਂਜੀ।
ਠੀਕ ਹੈ, ਤੇ ਜੇ ਕਿਸੇ ਨੇ ਬਹਿ ਕੇ ਅੰਦਰ ਸਿਰਫ ਅਖਬਾਰ ਪੜ੍ਹ ਕੇ ਚਲੇ ਜਾਣਾ, ਫਿਰ ਕੋਈ ਫੀਸ ਨਹੀਂ?
ਕੋਈ ਚਾਰਜ ਨਹੀਂ। ਹਾਂਜੀ।
ਕੋਈ ਚਾਰਜ ਨਹੀਂ।
ਹਾਂਜੀ।
ਸੋ ਦੋਸਤੋ, ਸੋਚਣ ਵਾਲੀ ਗੱਲ ਹੈ ਕਿ ਕਿੰਨਾ ਵਧੀਆ ਆਪਣੇ ਕੋਲ ਇੱਕ ਆਪਸ਼ਨ ਹੈ ਪੜ੍ਹਾਈ ਲਿਖਾਈ ਦੇ ਨਾਲ ਜੁੜਨ ਵਾਸਤੇ, ਐਜੂਕੇਸ਼ਨ, ਇਨਫੋਰਮੇਸ਼ਨ, ਕਿੰਨਾ ਕੁਝ ਆਪਾਂ ਇੱਥੋਂ ਦੀ ਲੈ ਸਕਦੇ ਹਾਂ ਆ ਕੇ। ਸੋ ਆਪਾਂ ਨੂੰ ਇਹ ਸੋਚਣਾ ਪੈਣਾ ਹੈ ਕਿ ਆਪਣਾ ਮੈਂਟਲ ਸੈਟਅਪ ਕਿੱਧਰ ਨੂੰ ਜਾ ਰਿਹਾ ਹੈ। ਇੱਕ ਰੋਜ਼ ਗਾਰਡਨ, ਉਹਦੇ ਵਿੱਚ ਇੱਕ ਛੋਟੀ ਜਿਹੀ Library ਬਣੀ ਹੋਈ ਹੈ, ਇੱਕ ਰੂਮ ਜਿੱਥੇ ਕਿਤਾਬਾਂ ਹੀ ਕਿਤਾਬਾਂ ਨੇ, 1800 ਈਸਵੀ ਤੋਂ ਲੈ ਕੇ ਹੁਣ ਤੱਕ ਦੀਆਂ ਕਿਤਾਬਾਂ। ਸਿਰਫ ਲੋੜ ਹੈ ਇਹਨਾਂ ਨੂੰ ਪਿਆਰ ਕਰਨ ਦੀ। ਇੰਨੀਆਂ ਪੁਰਾਣੀਆਂ ਕਿਤਾਬਾਂ ਨੇ, ਹੈਰੀਟੇਜ ਕਿਤਾਬਾਂ ਨੇ, ਤੇ ਇਹ ਸਿਰਫ ਹੋਰ ਕੁਝ ਨਹੀਂ ਭਾਲਦੀਆਂ, ਪਿਆਰ ਭਾਲਦੀਆਂ ਨੇ, ਸਾਂਭ ਭਾਲਦੀਆਂ ਨੇ। ਪਰ ਜਿੱਥੇ ਸਰਕਾਰੇ ਦੀ ਆਪਾਂ ਗੱਲ ਕਰੀਏ ਤਾਂ ਜਿਸ ਤਰ੍ਹਾਂ ਇੱਥੇ ਬੁਰੇ ਹਾਲ ਨੇ, ਜਿਵੇਂ ਸਾਰੇ ਬਲਬ ਟਿਊਬ ਇੱਥੇ ਉਖੜੇ ਪਏ ਆ, ਜਿਹੜੀਆਂ ਵਾਇਰਿੰਗ ਹੈਗੀਆਂ ਨੇ ਉਹ ਖਰਾਬ ਹੋਈਆਂ ਪਈਆਂ ਨੇ, ਸਲਾਬਾ ਸ਼ੋਰਾ ਆਇਆ ਪਿਆ ਹੈ। ਕਿਤੇ ਨਾ ਕਿਤੇ ਇਹ ਜਿਹੜਾ ਇੱਕ ਬੈਡ ਫੇਸ ਹੈ ਉਹ ਦਿਖਾ ਰਿਹਾ ਹੈ ਕਿ ਇੱਕ ਉਹ ਕਿਤਾਬਾਂ ਜਿਹੜੀਆਂ ਸ਼ਾਇਦ ਇਹਨਾਂ ਦੀ ਜੇ ਮੈਂ ਕੀਮਤ ਦੱਸਾਂ ਤਾਂ ਲਗਾਈ ਨਹੀਂ ਜਾ ਸਕਦੀ। ਕਹਿਣ ਨੂੰ ਇਹ 100 ਦੀ ਵੀ ਹੋਊਗੀ, 500 ਦੀ ਵੀ ਹੋਊਗੀ, 1000 ਦੀ ਵੀ ਹੋਊਗੀ, ਪਰ ਜਿਸ ਹਿਸਾਬ ਨਾਲ 1800 ਈਸਵੀ ਦੀਆਂ ਇਹਨਾਂ ਦੇ ਉੱਪਰ ਮੋਹਰਾਂ ਲੱਗੀਆਂ ਹੋਈਆਂ ਨੇ, ਤਾਂ ਸ਼ਾਇਦ ਕਿਤਾਬਾਂ ਦੇ ਸ਼ੌਕੀਨਾਂ ਵਾਸਤੇ ਇਹ ਹਜ਼ਾਰਾਂ ਹੀ ਨਹੀਂ, ਲੱਖਾਂ ਕਰੋੜਾਂ ਦਾ ਖਜ਼ਾਨਾ ਹੈ। ਪਰ ਫਿਰ ਵੀ ਕਿਉਂ ਕਾਰਪੋਰੇਸ਼ਨ, ਕਿਉਂ ਸਰਕਾਰ ਇੱਧਰ ਧਿਆਨ ਨਹੀਂ ਦੇ ਰਹੀ? ਇਹਨਾਂ ਕੋਲ ਬਾਹਰ ਇੱਟਾਂ ਪੱਥਰ ਹੋਰ ਕੰਮ ਤਾਂ ਬਾਹਰ ਹੋ ਜਾਂਦੇ ਨੇ ਪਾਰਕਾਂ ਦੇ, ਗਰਾਊਂਡਾਂ ਦੇ, ਜਿੱਥੇ ਬਹਿ ਕੇ ਲੋਕ ਕਿਤਾਬਾਂ ਘੱਟ ਤੇ ਆਪਦੀ ਨਿੱਜੀ ਜ਼ਿੰਦਗੀ ਦੇ ਪਲ ਜ਼ਿਆਦਾ ਇੰਜੋਏ ਕਰਦੇ ਆ। ਲੇਕਿਨ ਜਿੱਥੇ ਲੋੜ ਹੈ, ਜਿੱਥੇ ਰਿਟਾਇਰਮੈਂਟ ਤੋਂ ਬਾਅਦ ਖਾਸ ਕਰਕੇ ਸਿਆਣੇ ਬਿਆਣੇ ਸੀਨੀਅਰ ਸਿਟੀਜ਼ਨ ਆਉਂਦੇ ਨੇ, ਨਿਊਜ਼ਪੇਪਰ, ਮੈਗਜ਼ੀਨਸ, ਕਿਤਾਬਾਂ ਨੂੰ ਹੱਥ ਪਾਉਂਦੇ ਨੇ, ਪਰ ਜੇ ਉੱਥੇ ਅਜਿਹੇ ਹਾਲਾਤ ਰੱਖਣੇ ਆ ਤਾਂ ਤੁਸੀਂ ਭਲੀ ਭਾਂਤੀ ਸਮਝ ਸਕਦੇ ਹੋ ਕਿ ਫਿਰ ਸਰਕਾਰਾਂ ਜਾਂ ਕਾਰਪੋਰੇਸ਼ਨਾਂ ਜਾਂ ਉਹ ਅਫਸਰ ਜਿਨ੍ਹਾਂ ਦੇ ਹੱਥ 'ਚ ਪਾਵਰ ਹੁੰਦੀ ਹੈ ਇਹ ਹਰ ਚੀਜ਼ ਨੂੰ ਮੇਨਟੇਨ ਕਰਨ ਦੀ, ਉਹ ਇਹਨਾਂ ਚੀਜ਼ਾਂ ਨੂੰ ਮੇਨਟੇਨ ਕਿਉਂ ਨਹੀਂ ਕਰ ਪਾ ਰਹੇ? ਕਿਉਂ ਇਹ ਇੰਨੀ ਵੱਡੀ ਇੱਕ ਤਰਾਸਦੀ ਬਣੀ ਹੋਈ ਹੈ ਕਿ ਜਿਹੜੀ ਚੀਜ਼ਾਂ ਤੇ ਧਿਆਨ ਦੇਣ ਦੀ ਲੋੜ ਹੈ, ਉਧਰ ਧਿਆਨ ਦਿੱਤਾ ਹੀ ਨਹੀਂ ਜਾ ਰਿਹਾ। ਕੈਮਰਾਮੈਨ ਐਮੀ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.